ਲਓ ਜੀ ਲਾਲਾ ਤੇਲੂ ਰਾਮ ਜੀ ਨੇ ਆਪਣੇ ਰਿਸ਼ਤੇਦਾਰਾਂ ਨੂੰ ਕਰਵਾਤੀ ਦਿੜਬੇ ਦੇ ਵਿੱਚ ਰੇਡੀਮੇਡ ਕੱਪੜੇ ਦੀ ਦੁਕਾਨ ਦਿਖਾਓ ਗੁੱਡੀ ਆਹ ਕੁੜੀਆਂ ਵਾਲੇ ਆ ਗਏ ਸਪੈਸ਼ਲੀ ਲਾਲਾ ਜੀ ਹੁਣ ਕਿੰਨਾ ਕਿੰਨਾ ਦੇ ਕੱਪੜੇ ਮਿਲ ਜਾਣਗੇ ਇੱਥੋਂ?
ਹਾਂਜੀ ਇਹ ਸਾਰੇ ਕੁੜੀ ਵਾਲੇ ਨੇ।
ਕੁੜੀਆਂ ਕਤਰੀਆਂ ਵਾਲੇ ਤਹਾਨੇ ਨੀਚੇ ਆਪਣੀ ਸਰੜੀ ਮੰਜ਼ਲ ਆ ਗਈ ਸਰਪੰਚ ਬੰਦੇ ਵਾਲੇ ਕੁੱਲ ਕੁੱਲ ਚੀਜ਼ ਮਿਲਦੀ ਆ ਆਪਣੇ ਕੋਲ, ਸਾਰਾ ਫੈਂਸੀ ਹੁੰਦਾਗਾ।
ਅੱਛਾ ਸਕੂਲਾਂ ਵਾਲੀਆਂ ਵਰਦੀਆਂ ਮਿਲ ਜਾਣਗੀਆਂ? ਜਿਵੇਂ ਗੁੱਡੀ ਆਹ ਨੇ ਇਹਦੇ ਵਿੱਚ ਸਾਈਜ਼ ਮਿਲ ਜਾਣਗੇ ਸਾਰੇ ਤਰ੍ਹਾਂ ਦੇ
ਹਾਂਜੀ ਤੁਹਾਨੂੰ ਸਾਰੇ ਤਰ੍ਹਾਂ ਦੇ ਸਾਈਜ਼ ਮਿਲ ਜਾਣਗੇ।
ਅੱਛਾ ਇਹਨਾਂ ਦੀ ਆ ਗਾਰੰਟੀ ਆ ਵਧੀਆ ਜਲਦੀ ਖਰਾਬ ਤਾਂ ਨਹੀਂ ਹੁੰਦੇ
ਨਾ ਜੀ ਜਲਦੀ ਖਰਾਬ ਨਹੀਂ ਹੁੰਦੇ ਪੂਰੀ ਗਰੰਟੀ ਆਪਣੀ।
ਰੇਟ ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਣ ਸਭ ਤੋਂ ਸਸਤਾ ਹੋਊਗਾ
ਹਾਂਜੀ ਸਾਰਿਆਂ ਨਾਲੋਂ ਵੱਧ ਸਸਤਾ ਸਮਾਨ ਆਪਣੇ ਕੋਲ ਹੀ ਆ।
ਆਹ ਜਿਵੇਂ ਜੀਨ ਦੀਆਂ ਪੈਂਟਾਂ ਆਈਆਂ ਜਿਹੜਾ ਮਰਜ਼ੀ ਸਾਈਜ਼ ਲੈ ਲਓ ਆਹ ਵੇਖੋ ਜੀ ਕੁੜੀਆਂ ਵਾਸਤੇ ਸਪੈਸ਼ਲ ਜੀਨ ਦੀਆਂ ਪੈਂਟਾਂ ਇਹਨੂੰ ਕੀ ਕਹਿੰਦੇ ਟਰਾਊਜ਼ਰ ਆਹ ਕੀ ਆ ਗਏ ਟਰੈਕ ਸੂਟ ਸਪੈਸ਼ਲ ਕੁੜੀਆਂ ਵਾਸਤੇ।
ਹਾਂਜੀ। ਹਾਂਜੀ ਇਹ ਟਰਾਊਜ਼ਰ ਹੁੰਦੇ ਆ। ਇਹ ਟਰੈਕ ਸੂਟ ਨੇ ਜੀ।
ਆ ਜਿਵੇਂ ਕੋਟੀਆਂ ਵੇਖੋ ਕਿੰਨੀਆਂ ਸੋਹਣੀਆਂ ਨੇ ਚੈੱਕ ਕਰੋ ਦਿੜਬੇ ਦੇ ਵਿੱਚ ਸ਼ੋਰੂਮ ਆ ਕੱਪੜੇ ਦਾ ਲੋਕੇਸ਼ਨ ਕੀ ਹੈ ਗੁੱਡੀ
ਜੁੱਤੀ ਵਾਲੀ ਮਾਰਕੀਟ ਦੇ ਸਾਹਮਣੇ ਲਿੰਕ ਰੋਡ ਦੜਬਾ।
ਆ ਜਿਵੇਂ ਭੈਣੇ ਸਕੂਲਾਂ ਦੇ ਬੈਗ ਆ ਗਏ ਸਾਰੇ ਸਕੂਲਾਂ ਦੇ ਮਿਲ ਜਾਣਗੇ ਆਹ ਟਿਪਣ ਵਗੈਰਾ ਆ ਗਏ ਸਕੂਲਾਂ ਦੇ ਵਰਦੀਆਂ ਜਿੰਨੇ ਦਿੜਬੇ ਦੇ ਆਲੇ ਦੁਆਲੇ ਸਕੂਲ ਨੇ ਸਾਰਿਆਂ ਦੀ ਮਿਲ ਜਾਣਗੀਆਂ
ਹਾਂਜੀ। ਆਹ ਟੀਫਨ ਜੀ ਬੋਤਲਾਂ। ਸਾਰੇ ਸਕੂਲਾਂ ਦੀਆਂ ਜੀ ਮਿਲ ਜਾਣਗੀਆਂ ਜਿਵੇਂ ਕੇਸ਼ਵ ਹੋ ਗਿਆ ਸਰਕਾਰੀ ਹੋ ਗਿਆ, ਗੁਰੂ ਰਾਮਦਾਸ ਹੋ ਗਿਆ, ਕੇ ਪੀ ਐਸ ਹੋ ਗਿਆ, ਹੋਲੀ ਡ੍ਰੀਮ ਹੋ ਗਿਆ, ਗ੍ਰੀਨਵੁੱਡ ਹੋ ਗਿਆ, ਕੇਸ਼ਵ।
ਹੂੰ ਬਾਈ ਸਕੂਲਾਂ ਤੋਂ ਵਰਦੀਆਂ ਲਾਉਂਗੇ ਬਹੁਤ ਮਹਿੰਗੀਆਂ ਪੈਂਦੀਆਂ ਨੇ, ਪਰ ਇੱਥੇ ਤੁਹਾਨੂੰ ਵਰਦੀਆਂ ਬਹੁਤ ਸਸਤੀਆਂ ਮਿਲਣਗੀਆਂ। ਤੇ ਆਹ ਦੇਖੋ, ਆਹ ਸਾਰਾ ਸਟਾਕ ਹੀ ਵਰਦੀਆਂ ਦਾ, ਹੋਲਸੇਲ ਤੇ ਵਰਦੀਆਂ, ਜਿਵੇਂ ਮੁੰਡਿਆਂ ਵਾਸਤੇ ਜੀਨਾਂ, ਟੀ-ਸ਼ਰਟਾਂ, ਕੋਟੀਆਂ, ਅੱਪਰ ਜੈਕਟਾਂ, ਉਹ ਵੀ ਸਾਰਾ ਕੁਝ ਮਿਲ ਜੂਗਾ। ਪੇਜ ਕੀ ਨਾਮ ਤੇ ਆਪਣੇ?
ਫਿਰ ਜੀ ਟਾਪ ਕਲੈਕਸ਼ਨ ਦੜਬਾ।
ਤੇ ਪੇਜ ਨੂੰ ਵੀ ਫੋਲੋ ਕਰ ਲਓ ਜੀ ਵੀਡੀਓ ਸ਼ੇਅਰ ਕਰਕੇ ਦਿਲਬੇ ਵਾਲੇ ਦੋਸਤਾਂ ਨੂੰ ਜਰੂਰ ਭੇਜ ਦਿਓ ਧੰਨਵਾਦ।